ਉਹ ਪਿੱਛੇ ਗਾ ਬੰਦ ਰਾ ਨੰਗਰ ਨਹੀਂ ਜਣਾ سرکار مرदाबाद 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 اج اسی ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜਾ ਬੰਦ ਦਾ ਸੱਦਾ ਦਿੱਤਾ ਗਿਆ ਉਹਦੇ ਵਿੱਚ ਸ਼ਾਮਲ ਹੋਣ ਵਾਸਤੇ ਆਏ ਆ ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਜਿੱਥੇ ਸਾਡੇ ਕੱਲੇ ਪੰਜਾਬ ਦੀਆਂ ਨੇ ਦੇਸ਼ ਦੀਆਂ ਵੱਖ-ਵੱਖ ਜੱਥੇਬੰਦੀਆਂ ਇਕੱਠਾਂ ਦੇ ਰਾਹ ਪਈਆਂ ਕੋਈ ਵੀ ਸੰਤੋਸ਼ਟ ਨਹੀਂ ਸਰਕਾਰਾਂ ਤੋਂ ਔਰ ਖਾਸ ਕਰਕੇ ਜਿਹੜਾ ਅੱਗੇ ਇੱਕ ਭਰੋਸਾ ਹੁੰਦਾ ਸੀ ਲੋਕਾਂ ਨੂੰ ਵੀ ਜਿਹੜੀ ਗੱਲ ਪ੍ਰਧਾਨ ਮੰਤਰੀ ਨੇ ਕਹਿਤੀ ਜਾਂ ਮੁੱਖ ਮੰਤਰੀ ਨੇ ਕਹਿਤੀ ਉਹ ਪੱਕੀ ਆ ਉਹਦੇ ਤੇ ਭਰੋਸਾ ਕੀਤਾ ਜਾਂਦਾ ਸੀ ਔਰ ਜਿਹੜਾ ਹੁਣ ਇਹੋ ਜਿਹਾ ਸਮਾਂ ਆ ਗਿਆ ਵੀ ਸਰਕਾਰਾਂ ਕਹਿੰਦੀਆਂ ਕੋਸੇ ਤੇ ਕਰਦੀਆਂ ਕੋਸੇ ਮੈਨੀਫੈਸਟੋ ਚ ਕੋਸ ਪਾਇਆ ਹੁੰਦਾ ਕਰਦੀਆਂ ਕੋਸੇ ਪਿਛਲੇ ਲੰਬੇ ਸਮੇਂ ਤੋਂ ਕਿਸਾਨਾਂ ਨੂੰ ਤੇ ਸਾਰੇ ਬਲਾਜਮਾਂ ਨੂੰ ਲੰਬਾ ਸਮਾਂ ਜਦੋਂ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਆ ਜਿਹੜੀਆਂ ਮੰਗਾਂ ਸਰਕਾਰ ਨੇ ਮੰਗੀਆਂ ਇੰਟਰਨੈਸ਼ਨਲ ਪੱਧਰ ਤੇ ਮੰਨਣ ਦੀ ਸਲਾਹਗਾ ਜਿੱਥੇ ਹੋਈ ਸੀ ਉੱਥੇ ਉਹਨੂੰ ਫੇਰ ਤੋਂਏ ਤੋਂ ਹੋਈ ਜਾਂਦੀ ਹੈ ਕਿ ਸਾਰੀਆਂ ਮੰਗੀਆਂ ਵੀ ਮੰਨਾਂ ਮੰਗਾ ਤੋਂ ਜੇ ਪ੍ਰਧਾਨ ਮੰਤਰੀ ਮੁੱਕਰ ਜੇ ਸੈਂਟਰ ਮੁੱਕਰ ਜੇ ਤੇ ਫਿਰ ਭਰੋਸਾ ਕੀਦਾ ਰਹੂਗਾ ਇੱਥੋਂ ਤੱਕ ਇਹ ਲੱਗਦਾ ਹੈ ਵੀ ਫਿਰ ਵਿਸ਼ਵਾਸ ਕਿਹਦੇ ਤੇ ਕੀਤਾ ਜਾਵੇ ਸੋ ਅਜੇ ਉਹ ਪਰਚੇ ਵੀ ਉਸੇ ਤਰ੍ਹਾਂ ਖੜੇ ਆ ਜਿਹੜੇ ਉਸ ਸਮੇਂ ਕਿਸਾਨਾਂ ਤੇ ਜਾਂ ਮਜ਼ਦੂਰਾਂ ਤੇ ਹੋਏ ਸੀ ਔਰ ਜਿਹੜੀ ਐਮਐਸਪੀ ਦਾ ਰੇਲ ਕੋ ਵੀ ਉੱਥੇ ਫਸਿਆ ਹੋਇਆ ਹੈ ਔਰ ਕਿਸੇ ਨਾਲ ਵੀ ਜਿਹੜਾ ਸਰਕਾਰ ਦਾ ਇਹ ਲੱਗਦਾ ਵੀ ਖਾਲੀ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਵਿੱਚ ਸਰਕਾਰਾਂ ਚੱਲ ਰਹੀਆਂ ਇਸੇ ਤਰ੍ਹਾਂ ਜਿਹੜਾ ਸਾਡਾ ਮਸਲਾ ਹੈ ਪਿਛਲੇ 30 ਸਾਲ ਤੋਂ ਅਸੀਂ ਲਗਾਤਾਰ ਸੰਘਰਸ਼ ਕਰ ਰਹੇ ਹਾਂ ਕਿ ਸਾਡੇ ਕੋਲੇ 40-40 ਸਾਲ ਦਾ 30-30 ਸਾਲ ਦਾ ਤਜਰਬਾ ਹੈ ਜਿੱਥੇ ਲੋਕਾਂ ਨੂੰ ਮੁੱਢਲੀ ਸਿਹਤ ਸੇਵਾ ਦੇਣ ਦਾ ਔਰ ਹਰ ਪਾਰਟੀ ਹਰ ਸਰਕਾਰ ਮੈਨੀਫੈਸਟੋ ਦੇ ਵਿੱਚ ਵੀ ਪਾਉਂਦੀ ਹੈ ਤੇ ਸਾਡੇ ਨਾਲ ਵਾਅਦਾ ਵੀ ਕਰਦੀ ਹੈ ਵੀ ਅਸੀਂ ਆਉਣ ਸਾਰ ਤੁਹਾਡੀ ਸਮੱਸਿਆ ਦਾ ਹੱਲ ਕਰਾਂਗੇ ਹਾਰਾ ਕਿ ਸਾਡੀ ਇਹੋ ਜੀ ਸਮੱਸਿਆ ਹੈ ਇਹ ਸਰਕਾਰ ਦਾ ਪੰਜ ਪੈਸੇ ਵੀ ਉਹਦੇ ਤੇ ਖਰਚਾ ਨਹੀਂ ਹੁੰਦਾ ਵੀ ਸਿਰਫ ਅਸੀਂ ਇਹ ਵੀ ਮੰਨਿਆ ਵੀ ਜੇ ਤੁਸੀਂ ਮੰਨਦੇ ਹੋ ਸਾਡੀ ਟ੍ਰੇਨਿੰਗ ਨੂੰ ਨਹੀਂ ਮਾਦੇ ਟ੍ਰੇਨਿੰਗ ਨਵੇਂ ਸਿਰੇਓ ਵੀ ਲੈਣ ਨੂੰ ਤਿਆਰ ਹੈ ਲੇਕਿਨ ਬਾਦੇ ਕਰਕੇ ਉਹਦੇ ਤੋਂ ਭੱਜ ਜਾਂਦੇ ਆ ਔਰ ਜਦੋਂ ਚਾਹ ਅਫਸਰ ਹੈ ਜਾਂ ਪ੍ਰਸ਼ਾਸਨ ਹੈ ਜਾਂ ਸਰਕਾਰ ਹੈ ਉਹ ਇਹ ਮੰਨਦੇ ਆ ਕਿ ਤੁਹਾਡੇ ਬਿਨਾ ਮਸਲਾ ਹੱਲ ਨਹੀਂ ਹੋਣਾ ਕਿਉਂਕਿ ਜਿੰਨੀ ਸਾਡੇ ਦੇਸ਼ ਦੀ ਆਬਾਦੀ ਹੈ ਤੇ ਲੋਕਾਂ ਨੂੰ ਜਿਹੜੀ ਸਿਹਤ ਸੇਵਾ ਹੈ ਸਿਰਫ ਸਰਕਾਰ ਆਜ਼ਾਦੀ ਦੇ ਇੰਨੇ ਸਾਲਾਂ ਬਾਅਦ ਸਿਰਫ 20% ਲੋਕਾਂ ਨੂੰ ਸਿਹਤ ਸੇਵਾ ਦੇ ਸਕੀ ਆ 80% ਜਿਹੜੇ ਲੋਕ ਹੈ ਉਹਨਾਂ ਦੀ ਫਸਟ ਏਡ ਸਾਡੇ ਤੇ ਨਿਰਭਰ ਹੈ। ਸੋ ਸਾਡੇ ਤੋਂ ਇਲਾਵਾ ਜਿਹੜੇ ਵਰਗ ਨੂੰ ਵੀ ਲੈ ਲਓ। ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਸਰਕਾਰਾਂ ਨੇ ਨਿਯੁਕਤੀ ਪੱਤਰ ਦਿੱਤੇ ਉਹ ਵੀ ਯਾਹਲੀ ਸਾਬਤ ਹੋਏ। ਪੱਕੀ ਨੌਕਰੀ ਵਾਲੀ ਗਰੰਟੀ ਵੀ ਨਹੀਂ ਰਹੀ। ਹੁਣ ਕਿਹਦੇ ਤੇ ਭਰੋਸਾ ਕਰੀਏ? ਸਰਦ ਸਾਹਿਬ ਜੀ ਅਸੀਂ ਦਿੱਲੀ ਅੰਦੋਲਨ ਦੀ ਗੱਲ ਕਰਕੇ ਲੋਕ ਸ਼ੜਕਾਂ 'ਤੇ ਰੁਕਦੇ ਹੁੰਦੇ ਉੱਥੇ ਤੇ ਕੇਂਦਰ ਸਰਕਾਰ ਕੰਧ ਕੱਢੀ ਬੈਠੀ ਐ। ਉਹਨੂੰ ਕਿਵੇਂ ਦੇਖਦੇ? ਉਹ ਤਾਂ ਇਸ ਤਰ੍ਹਾਂ ਮਹਿਸੂਸ ਹੁੰਦਾ ਵੀ ਜਿਵੇਂ ਬਗਾਨੇ ਦੇਸ਼ ਦੇ ਵਿੱਚ ਅਸੀਂ ਜਾਣਾ ਹੋਵੇ। ਇੱਕ ਪਾਸੇ ਤਾਂ ਇਹ ਪ੍ਰਚਾਰ ਹੁੰਦਾ ਬਈ ਕਸ਼ਮੀਰ ਤੋਂ ਕਨਿਆ ਕੁਮਾਰੀ ਤੱਕ ਭਾਰ ਦੇਖ ਤੇ ਦੂਜੇ ਪਾਸੇ ਹਰਿਆਣੇ ਦੇ ਵਿੱਚ ਵੜਨਾ ਪੰਜਾਬੀਆਂ ਵਾਸਤੇ ਜਿਹੜਾ ਉਹ ਮناسب ਨਹੀਂ ਸਮਝਿਆ ਜਾਂਦਾ ਉਹਦੇ ਵਿੱਚ ਵੜਨ ਨਹੀਂ ਦਿੱਤਾ ਜਾਂਦਾ ਇੱਕ ਪਾਸੇ ਸਰਕਾਰਾਂ ਪ੍ਰਚਾਰ ਕਰਦੀਆਂ ਵੀ ਜਿਹੜੇ ਦੇਖਿਆ ਜਾਵੇ ਡਾਕਟਰ ਸਾਹਿਬ ਜਿਹੜੇ ਸਾਡੇ ਕਿਸਾਨ ਤੇ ਮਜ਼ਦੂਰ ਵੀਰ ਇੱਥੋਂ ਗਏ ਆ ਉਹ ਪੰਜਾਬ ਦੀ ਧਰਤੀ ਤੇ ਬੈਠੇ ਤੇ ਹੰਦੇ ਸਰਕਾਰਾਂ ਕਰ ਰਹੀ ਹਰਿਆਣੇ ਦੀ ਤੇ ਪੰਜਾਬ ਸਰਕਾਰ ਨੇ ਚੁੱਪ ਧਾਰੀ ਹੋਈ ਹੈ ਕਿਵੇਂ ਲੱਗਦਾ ਇਹ ਸਾਰੇ ਰਲੇ ਮਿਲੇ ਆ ਜੀ ਸਿਰਫ ਇਹ ਹੈਗਾ ਵੀ ਕੋਈ ਰੌਲਾ ਵੱਧ ਪਾ ਲੈਂਦਾ ਕੋਈ ਅੰਦਰ ਖਾਤੇ ਆ ਅਸਲ ਦੇ ਵਿੱਚ ਸਾਰੇ ਇਹ ਕਾਰਪੋਰੇਟ ਘਰਾਣਿਆਂ ਦੇ ਜਿਹੜੇ ਹੱਥ ਟੋਕੇ ਆ ਕਾਰਪੋਰੇਟ ਘਰਾਣਿਆਂ ਦੇ ਸਾਰੇ ਹੀ ਗੁਲਾਮ ਹੈ ਚਾਹ ਸੈਂਟਰ ਹੈ ਚਾਹ ਪੰਜਾਬ ਹੈ ਚਾਹ ਜਿੰਨੀਆਂ ਵੀ ਸਿਆਸੀ ਪਾਰਟੀਆਂ ਆ ਉਹ ਜਦੋਂ ਸਰਕਾਰ ਕਿਸੇ ਦੀ ਆਉਂਦੀ ਆ ਉਹ ਪਹਿਲਾਂ ਹੀ ਉਹਦੂ ਖਰੀਦ ਲੈਂਦੀ ਆ ਕਿਹਾ ਕਿ ਕਿਵੇਂ ਇਹ ਪਲਾਣਾ ਮਿਲਣਾ ਮੁਰਦਾਬਾ ਮੁਰਦਾਬਾ ਜੁਨਾ ਨਹੀਂ ਸ਼ਹਿਰ ਦਾ ਜਿਹੜਾ ਬੰਦ ਨਹੀਂ ਲੋਕਾਂ ਨੇ ਪਾ ਗੋ ਦੁਕਾਨਦਾਰ ਨੂੰ ਤਾਲੀ ਹੋਣ ਸਭ ਦੀ ਬੱਚੀ ਹੋ ਗਈ ਜਿਹੜੀ ਆਪਣੀ ਜਿਹੜੀ ਲੋਟੇ ਬਾਉਮਨੀ ਟੈਂਪੋ ਵਾਲੇ ਨੂੰ ਜਦ ਤੱਕ ਨਹੀਂ ਆ ਰਹੇ ਆ ਬੱਸਾਂ ਹੋਣ ਬਿੰਦੀ ਬੱਸਾਂ ਪਸੰਦ ਨਾ ਵੀ ਐਸਸੀ ਜਿਹੜੀ ਹੈ ਇੱਕ ਵਾਲੇ ਤੇ ਰਹੇਗਾ ਸਾਰਿਆਂ ਨੇ ਹਮਦਾਰਾ ਦਿੱਤਾ ਤੇ ਸਾਰੀ ਇੱਥੇ ਜੁੜੀ ਦੂਸਰੀ ਗੱਲ ਤੁਸੀਂ ਆਏ ਤੁਹਾਡਾ ਤਾਲੂ ਸਾਰੇ ਲਈ ਆ ਇਹ ਵੀ ਤਦਾਨ ਜਦੋਂ ਮੈਂ ਕਹਿੰਦਾ ਕਿ ਜਿਹੜੇ ਸਰਕਾਰਾਂ ਲਾ ਗਈਆਂ ਕਾਰਪੋਰੇਟ ਪੱਖੀ ਮੈ ਉਲਟਾ ਨਮਾਗਾ ਜਿਹੜੇ ਕਾਰਪੋਰੇਟ ਵਿੱਚ ਜਿਹੜੇ ਕਾਰਪੋਰੇਟ ਘਰਾਣੇ ਆ ਸਰਕਾਰ ਆਪਣੇ ਪਤਾ ਦੇ ਕਮਿਸ਼ਨ ਲਾ ਕੇ ਕੰਮ ਕਰ ਰਿਹਾ ਉਹਦੇ ਖਿਲਾਫ ਉਹਦੇ ਵਿੱਚ ਇਹ ਗੋਣਾ ਕੀ ਹੈ ਕਿ ਸਰਮਾਇਆ ਵਿੱਤੀ ਸਰਮਾਇਆ ਜਿਹੜਾ ਦਨਾਕਾਰ ਲੱਖੋ ਦਾ ਕਰਦਾ ਹੈ ਉਹ ਸਰਮਾਇਆ ਸਾਰੇ ਚੀਜ਼ ਦੇ ਕਵਰ ਨੂੰ ਬਿਰਦਾ ਹੈ ਲੋਕਾਂ ਕੋਲੇ ਇਕੱਠਾ ਹੋ ਰਿਹਾ 72% ਲੋਕ 72 ਕਰੋੜ ਲੋਕ ਦੇਸ਼ ਦੇ ਆਸਰੇ ਮਾਰਤਾ ਬਣ ਦਿੱਤੇ ਆ ਜੇ ਤੱਕ ਨਹੀਂ ਹੈ ਪਰਸੈਂਟ ਜਿਹੜੇ ਗਏ ਅਸਮਾਨ ਤੋਂ ਜਵਾਨ ਆ ਆਪ ਮੰਦੀ ਐ ਵੈਸੀ ਰਕਮ ਦੇ ਰਹੇ ਆ ਪਰ ਉਹਨਾਂ ਦਰਸ਼ਕਾਂ ਨੇ ਲੋੜ ਕੀ ਆ ਕਿਉਂਕਿ ਉਹਨਾਂ ਕੋਲੇ ਰਖਾਣ ਨੂੰ ਕੁਝ ਨਹੀਂ ਰਿਹਾ ਉਹਨਾਂ ਕੋਲੇ ਇਲਾਜ ਦਾ ਕੋਈ ਸਾਧਨ ਨਹੀਂ ਰਿਹਾ ਉਹਨਾਂ ਕੋਲੇ ਵਿੱਜਾ ਦਾ ਕੋਈ ਸਾਧਨ ਨਹੀਂ ਰਿਹਾ ਉਹਨਾਂ ਨੇ ਉਹਨਾਂ ਦੇ ਖਿਲਾਫ ਆਵਾਜ਼ ਦੇ ਰਿਹਾ ਸ਼ਾਮਿਲ ਹੋ ਗਿਆ ਮੁਲਾਜ਼ਮ ਜਿਹੜੇ ਆ ਮਨਜ਼ੂਰ ਮਨਜ਼ੂਰ ਦੇ ਖਲਾਫ ਪ੍ਰੋਗਰਾਮ ਬਦਲੇ ਜਾ ਰਹੇ ਆ ਕਿਉਂਕਿ ਉਹ ਲਗਾਤਾਰ ਕੰਮ ਦੇ ਘੰਟੇ ਵਧਾਉਣ ਦਾ ਕੰਮ ਅਮਲ ਜਾਂਦਾ ਜਾ ਰਿਹਾ ਹੈ। ਮੈਦਾਨ ਵਿੱਚ ਇਹ ਕਿਤੇ ਭਰਤੀ ਕੀਤੀ ਜਾ ਰਹੀ ਹੈ। ਆਊਟਸੋਰਸ ਦੇ ਭਰਤੀ ਕੀਤੀ ਜਾ ਰਹੀ ਹੈ। ਸਰਕਾਰ ਆਪਣੀਆਂ ਸਿਹਤ ਲੋਕਾਂ ਦੇ ਵਿਦਿਆਰਥੀਆਂ ਜ਼ਿੰਮੇਵਾਰੀਆਂ ਤੋਂ ਭੱਜ ਰਹੀ ਹੈ। ਉਹ ਮਰੀਜ਼ ਤੇ ਆਮ ਲੋਕਾਂ ਤੇ ਬਹੁਤ ਜ਼ਿਆਦਾ ਬੋਝ ਪਾ ਰਹੀ ਹੈ ਤੇ ਅੱਜ ਦੀ ਜਿਹੜੀ ਜਿੰਨੀ ਮਹਿੰਗਾਈ ਮਹਿੰਗੀ ਹੋ ਰਹੀ ਹੈ ਜਿੰਨੀ ਇਲਾਜ ਮਹਿੰਗਾ ਹੋ ਰਿਹਾ ਲੋਕੀ ਛੇ ਇਲਾਜੇ ਮਰ ਰਹੇ ਆ ਉਹਦੇ ਖਿਲਾਫ ਲੋਕ ਉੱਠੜੇ ਆਇਆ ਕਿ ਭਰਕਾ ਨੇ ਜੋ ਹੁਕਾਰਾ ਦਿੱਤਾ ਕਿ ਅਸੀਂ ਬਹੁਤ ਆਪਣਾ ਬਤਾ ਬਹੁਤ ਜ਼ਿਆਦਾ ਉਹਨਾਂ ਦਾ ਬਦ ਕਰਦੇ ਆ ਜਿਹਨੂੰ ਜਿੰਨ ਸਾਰੀਆਂ ਜੱਥੇਬੰਦੀਆਂ ਸਾਰਿਆਂ ਵੱਲੋਂ ਕੋਸ਼ਿਸ਼ ਕਰਦੇ ਆਂ ਕਿ ਆਉਣ ਵਾਲੇ ਸਮੇਂ ਵਿੱਚ ਕੋਈ ਇਤਿਹਾਸਕ ਮਹਿੰਦ ਖਾਤ ਮੇਲੀ ਜਰੀ ਹੋਇਆ ਜਿਹੜੀਆਂ ਵੱਲੋਂ ਨਾਲ ਤੋਂ ਪਸੰਦ ਤੁਸੀਂ ਬੋਲੇ ਜੇ ਜੰਨੀ ਬੋਲੇ ਸਿਵਾ ਜਗਤਾਂ ਤਾਂ ਜਾਵੇ ਜੀਰਾਂ ਦੇ ਜੇ ਲੋਕਾਂ ਦੀ ਅਸੀਂ ਬਾਹ ਫੜਦੇ ਰਾਵਾਂਗੇ ਲੋਕਾਂ ਦਾ ਹੰਕਾਰਾ ਵੀ ਸਾਡੇ ਨਾਲ ਬੋਲੂ ਅਸੀਂ ਕੌਣ ਬਣਾਈ ਤੇ ਸਰਦਾਰਾਂ ਦੇ ਗੱਲ ਤੋਂ ਪਹਿਲਾਂ ਤਿਆਰੀ ਕਰਾਂ